ਵਿੱਚ ਸਮਾਜ ਸੇਵਕ ਨੇ ਵੀ ਉਹ ਇਸ ਭਰਾ ਦੀ, ਕਿਉਂਕਿ ਗਰੀਬ ਪਰਿਵਾਰ ਆ ਬਿਲਕੁਲ, ਦੇਖੋ ਸਾਡੇ ਸਾਹਮਣੇ ਹੀ ਖੜਾ ਗਾ, ਵੀ ਇਹਨਾਂ ਦੀ ਮਦਦ ਕਰੀ ਜਾਵੇ। ਫਿਰ ਅਸੀਂ ਉਦੋਂ ਬਾਅਦ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਹਾਂਗੇ, ਕਿਉਂਕਿ ਨਾਲ ਹੀ ਪਿੰਡ ਸਾਡੇ ਭਗਵੰਤ ਮਾਨ ਸਾਹਿਬ ਦਾ ਗਾ, ਵੀ ਆਪਦੇ ਪਿੰਡਾਂ ਦੀ ਤਾਂ ਆ ਕੇ ਆਪਾਂ ਸਾਰ ਲੈ ਲਈਏ। ਜੇ ਆਪਾਂ ਕਿਸੇ ਹੋਰ ਪੰਜਾਬ ਦੀ ਸਰਕਾਰ ਨਹੀਂ ਸਾਰ ਲੈ ਸਕਦੇ, ਪਿੰਡਾਂ ਦੀ ਸਾਰ ਤਾਂ ਲੈ ਲਈਏ। ਵੇਖੋ ਕਿੰਨੇ ਪਿੰਡ ਵਿਚਾਰੇ ਕਿੰਨਾ ਉਹ ਹੋ ਰਹੇ ਨੇ, ਪਿੰਡ ਕਿੰਨਾ ਉਹ ਆ, ਉੱਪਰੋਂ ਡਾਟਾਂ ਨੇ, ਜੇ ਮੰਨ ਕੇ ਚੱਲੋ ਅਸੀਂ ਉਹਨੂੰ ਢਾਹ ਲਾਉਂਦੇ ਆਂਗੇ, ਉਹ ਕਿਸੇ ਵੀ ਟਾਈਮ ਡਾਟਾਂ ਥੱਲੇ ਆ ਸਕਦੀਆਂ ਨੇ। ਤੇ ਵੀ ਜਿਹਦੇ ਵਿੱਚ ਵੀ ਬਹੁਤ ਜ਼ਿਆਦਾ ਉਹ ਹੋਇਆ ਹੋਇਆਗਾ, ਵੀ ਜਿਹਦੇ ਵਿੱਚ ਆਪਾਂ ਇਹ ਕਹਿ ਰਹੇ ਹਾਂਗੇ ਵੀ ਇਸ ਪਰਿਵਾਰ ਦੀ ਮਦਦ ਕਰੀ ਜਾਵੇ, ਇਸ ਪਰਿਵਾਰ ਨੂੰ ਲੋੜ ਆ ਮਦਦ ਦੀ। ਹਾਂਜੀ ਵੀਰ ਜੀ, ਅੱਖਾਂ ਨਾ ਭਰ, ਹਾਏ, ਰੋ ਨਾ, ਰੋ ਨਾ ਮੇਰਾ ਭਾਈ। ਬੋਲਣਾ, ਦੇਖੋ ਜੋ ਸਾਡੇ ਨਾਲ ਹਾਲਾਤ ਨੇ, ਅਸੀਂ ਬੋਲਾਂਗੇ ਤਾਂ ਉਹੀ, ਹੋਰ ਤਾਂ ਅਸੀਂ ਕੁਝ ਬੋਲ ਨਹੀਂ ਸਕਦੇ। ਦੇਖੋ ਪਰਿਵਾਰ ਤਾਂ ਦੇਖੋ ਜੀ ਬੋਲ ਵੀ ਨਹੀਂ ਸਕ ਰਿਹਾ, ਪਰਿਵਾਰ ਦਾ ਤਾਂ ਗੱਲ ਵੀ ਨਹੀਂ ਹੋ ਰਹੀ। ਜਿਹਦਾ ਅੱਜ ਇੱਕ ਇੱਟ ਹਿੱਲ ਜਾਵੇ ਨਾ, ਉਹਦੇ ਉੱਤੇ ਕੀ ਬੀਤਦੀ ਆ, ਇਹ ਕੋਈ
ਤਿੰਨ ਧੀਆਂ ਨੇ ਜੀ ਸਾਡੇ, ਤਿੰਨ ਧੀਆਂ ਨੇ ਸਾਡੇ। ਅਸੀਂ ਬਹੁਤ ਮਤਲਬ ਆਪਣਾ ਟਾਈਮ ਪਾਸ ਮਸਾਂ ਕਰਦੇ ਹਾਂ।
ਦੱਸੋ, ਅੱਜ ਤਿੰਨ ਧੀਆਂ ਦਾ ਪਿਓ ਮਕਾਨ ਕਦੋਂ ਬਣਾਊਗਾ ਦੁਬਾਰੋਂ? ਹਾਂਜੀ ਵੀਰ ਜੀ, ਤੁਸੀਂ ਮਿਸਤਰੀ ਹੋਗੇ ਜੀ? ਕੀ ਗੱਲ ਹੋਈ ਹੈ ਜੀ ਇਸ ਮਕਾਨ ਨਾਲ?
ਇਹ ਬਾਰਿਸ਼ਾਂ ਕਰਕੇ ਨਾ ਜੀ, ਕੁਛ ਆਹ ਪਿੱਛੇ ਥੋੜਾ ਡੂੰਘਾ ਵੀ ਸੀ, ਜੀਰੀ ਹੈ ਇੱਥੇ। ਹਾਂਜੀ। 9-10 ਫੁੱਟ ਭਰਤਾ ਭੈਣ ਜੀ।
ਹਾਂਜੀ।
ਤੇ ਇਹਦੇ ਕਰਕੇ ਪਾਣੀ ਪੈਣ ਕਰਕੇ ਇਹਦੀ ਹਲਚਲ ਹੋ ਗਈ ਜੀ।
ਹਾਂਜੀ।
ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਹੁਣ ਤੁਸੀਂ ਦੇਖ ਲਓ, ਆਹ ਕਿੰਨੀ ਲੰਮੀ ਕੰਧ ਹੈ, ਇਹਦੀ ਸਾਰੀ ਇੱਟ ਹੈ ਜਿਹੜੀ ਇਹ ਨਿਉਂ ਦੇ ਵਿੱਚ ਹੀ ਖੱਪ ਗਈ।
ਠੀਕ ਹੈ।
ਹੁਣ ਸਾਡੇ ਕੋਲ ਲਾਉਣ ਨੂੰ ਕੋਈ ਪੈਸਾ ਹੈ ਨਹੀਂ। ਗਰੀਬ ਪਰਿਵਾਰ ਹੈ ਜੀ, ਇਹਨਾਂ ਦੀ ਮਦਦ ਕੀਤੀ ਜਾਵੇ।
ਠੀਕ ਆ ਵੀਰ ਜੀ।
ਹਾਂਜੀ, ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਾਂਗੇ।
ਠੀਕ ਆ ਵੀਰ ਜੀ।
ਤੇ ਇਹ ਬਾਈ ਰਿਸ਼ਤੇਦਾਰੀ ਆ ਜੀ ਅਸੀਂ।
ਹਾਂ।
ਤੇ ਦੇਖੋ,
ਚਲੋ, ਤੁਸੀਂ ਤਾਂ ਰਿਸ਼ਤੇਦਾਰੀ ਦੇ ਤੌਰ ਤੇ ਕਹਿ ਰਹੇ ਹੋ ਵੀ ਚਲੋ ਦਿਹਾੜੀ ਬਚ ਜੂਗੀ।
ਹਾਂਜੀ, ਦਿਹਾੜੀ ਬਚ ਜੂਗੀ, ਬਾਕੀ ਗਰੀਬ ਪਰਿਵਾਰ ਹੈ ਭੈਣ ਜੀ।
ਹਾਂਜੀ।
ਆਪ ਨੂੰ ਹੁਣ ਆਉਣਾ ਹੀ ਪਊਗਾ।
ਠੀਕ ਆ ਵੀਰ।
ਜੇ ਹੁਣ ਕੱਲ੍ਹ ਨੂੰ ਇੱਥੇ ਕੋਈ ਥੱਲੇ ਆ ਕੇ ਮਰ ਜਾਂਦਾ, ਫਿਰ ਉਹਦਾ ਆਉਣ ਦਾ ਕੀ ਫਾਇਦਾ?
ਠੀਕ ਆ ਵੀਰ ਜੀ।
ਹਾਂਜੀ।
ਠੀਕ ਆ।
ਇਹ ਤਿੰਨ ਕੁੜੀਆਂ ਵਿਚਾਰੇ ਦੇ ਵੀਰ ਦੇ।
ਠੀਕ ਆ।
ਬਹੁਤ ਔਖਾ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਅਪੀਲ ਹੈ ਭੈਣ ਜੀ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਠੀਕ ਆ ਵੀਰ ਜੀ।
ਹਾਂਜੀ।
ਠੀਕ ਆ।